ਖੁਦਾ ਦਾ ਸ਼ੁਕਰ ਕਰਦਾ ਹਾਂ ਕਿ ਅੱਜ ਫਿਰ ਸਮਾਂ ਪਰਮੇਸ਼ਵਰ ਨੇ ਦਿੱਤਾ ਹੈ ਤੁਹਾਡੇ ਨਾਲ ਪਰਮੇਸ਼ਵਰ ਦੇ ਵਚਨ ਸਾਂਝੇ ਕਰਨ ਦੇ ਲਈ। ਔਰ ਦੋਸਤੋ, ਅੱਜ ਆਪਾਂ ਕਿਸ ਗੱਲ ਤੇ ਚਰਚਾ ਕਰਾਂਗੇ, ਉਹ ਹੈ 40 ਫਾਸਟਿੰਗ ਤੇ। ਔਰ ਕੀ ਅਸੀਂ ਰੱਖਨੇ ਆ ਜਾਂ ਨਹੀਂ ਰੱਖਨੇ, ਜਾਂ ਪਰਮੇਸ਼ਵਰ ਦਾ ਕਲਾਮ ਸਾਨੂੰ ਕਹਿੰਦਾ ਹੈ ਜਾਂ ਨਹੀਂ ਕਹਿੰਦਾ। ਤਾਂ ਅਜ਼ੀਜ਼ੋ, ਇਸ ਗੱਲ ਨੂੰ ਅਸੀਂ ਜਾਣਨਾ ਹੈ ਪਰਮੇਸ਼ਵਰ ਦੇ ਕਲਾਮ ਚੋਂ ਹੀ ਔਰ ਪਰਮੇਸ਼ਵਰ ਦੇ ਵਚਨ ਚੋਂ। ਤਾਂ ਨਵੇਂ ਨੇਮ ਤੋਂ ਜਾਣਨਾ ਹੈ ਅਸੀਂ ਕਿ ਸਾਨੂੰ ਉਹ ਕਹਿੰਦਾ ਹੈ ਕਿ ਪਰਮੇਸ਼ਵਰ ਯੀਸ਼ੂ ਮਸੀਹ ਕਿ ਤੁਸੀਂ 40 ਫਾਸਟਿੰਗ ਕਰਨੇ ਹੈ, ਜਿਸ ਤਰ੍ਹਾਂ ਮੈਂ 40 ਦਿਨ ਭੁੱਖਾ ਤੇ ਪਿਆਸਾ ਰਹਾ, ਵੈਸੇ ਤੁਸੀਂ ਰਹਿਣਾ ਹੈ। ਤਾਂ ਅਜ਼ੀਜ਼ੋ, ਇਸ ਗੱਲ ਨੂੰ ਅਸੀਂ ਜਾਣਨਾ ਹੈ। ਤਾਂ ਆਈਏ, ਸਭ ਤੋਂ ਪਹਿਲਾਂ ਅਸੀਂ ਪਰਮੇਸ਼ਵਰ ਦੇ ਕਲਾਮ ਵੱਲ ਚੱਲਾਂਗੇ ਔਰ ਪਰਮੇਸ਼ਵਰ ਦੇ ਕਲਾਮ ਚੋਂ ਅਸੀਂ ਇਹ ਗੱਲ ਨੂੰ ਸਿੱਖਾਂਗੇ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਤਾਂ ਅਜ਼ੀਜ਼ੋ, ਪਰਮੇਸ਼ਵਰ ਯੀਸ਼ੂ ਮਸੀਹ ਜਦੋਂ ਇਸ ਦੁਨੀਆ 'ਚ ਆਏ ਔਰ ਫਿਰ ਉਹ ਜਵਾਨ ਹੋਏ, ਤਾਂ ਯੋਹੰਨਾ ਜੋ ਬਪਤਿਸਮੇ ਦਿੰਦਾ ਸੀ, ਉਸ ਦੇ ਕੋਲੋਂ ਯੀਸ਼ੂ ਮਸੀਹ ਨੇ ਵੀ ਬਪਤਿਸਮਾ ਲਿਆ। ਔਰ ਯੋਹੰਨਾ ਨੇ ਕਿਹਾ, "ਨਹੀਂ ਪ੍ਰਭੂ, ਮੈਂ ਤਾਂ ਤੇਰੇ ਤੋਂ ਬਪਤਿਸਮਾ ਲੈਣਾ ਹੈ, ਤੁਸੀਂ ਮੇਰੇ ਤੋਂ ਲੈ ਰਹੇ ਹੋ।" ਪਰ ਉਸਨੇ ਕਿਹਾ, "ਜਿਵੇਂ ਲਿਖਿਆ ਹੈ, ਉਸੇ ਤਰ੍ਹਾਂ ਹੀ ਕਰ।" ਪਰ ਜ਼ਰੂਰ ਉਸੇ ਤਰ੍ਹਾਂ ਹੋਇਆ, ਯੋਹੰਨਾ ਤੋਂ ਯੀਸ਼ੂ ਮਸੀਹ ਨੇ ਬਪਤਿਸਮਾ ਲਿਆ ਔਰ ਪਵਿੱਤਰ ਆਤਮਾ ਕਬੂਤਰ ਦੇ ਰੂਪ ਦੇ ਨਾਲ ਉਹਦੇ ਤੇ ਉਤਰਿਆ ਔਰ ਆਕਾਸ਼ੋਂ ਇੱਕ ਆਵਾਜ਼ ਆਈ, "ਇਹ ਮੇਰਾ ਪਿਆਰਾ ਪੁੱਤਰ ਹੈ, ਇਸ ਦੀ ਸੁਣੋ।" ਤਾਂ ਪਰਮੇਸ਼ਵਰ ਦੇ ਅਜ਼ੀਜ਼ੋ, ਸਾਨੂੰ ਇਹ ਗੱਲ ਕਿੱਥੇ ਮਿਲਦੀ ਹੈ? ਇਹ ਮਿਲਦੀ ਹੈ ਸਾਨੂੰ ਮੱਤੀ ਅਧਿਆਇ 3, ਉਹਦੀ 16 ਤੋਂ 17 ਆਇਤ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਚਨ 'ਚ ਲਿਖਿਆ ਹੈ, ਉਹਦੇ ਕਲਾਮ 'ਚ ਲਿਖਿਆ ਹੈ। ਜਦੋਂ ਯੀਸ਼ੂ ਮਸੀਹ ਯੋਹੰਨਾ ਦੇ ਕੋਲੋਂ ਬਪਤਿਸਮਾ ਲੈਣ ਦੇ ਲਈ ਗਏ ਔਰ ਯੋਹੰਨਾ ਨੇ ਜਦੋਂ ਬਪਤਿਸਮਾ ਦਿੱਤਾ, ਤਾਂ ਉਹਦੇ ਤੇ ਪਵਿੱਤਰ ਆਤਮਾ ਕਬੂਤਰ ਦੇ ਰੂਪ 'ਚ ਉਤਰਿਆ, ਕਬੂਤਰੀ ਦੇ ਰੂਪ 'ਚ ਉਤਰਿਆ ਔਰ ਆਕਾਸ਼ੋਂ ਆਵਾਜ਼ ਆਈ, "ਇਹ ਮੇਰਾ ਪਿਆਰਾ ਪੁੱਤਰ ਹੈ, ਇਹ ਮੇਰਾ ਪਿਆਰਾ ਬੇਟਾ ਹੈ।" ਤਾਂ ਪਰਮੇਸ਼ਵਰ ਦੇ ਅਜ਼ੀਜ਼ੋ, ਫਿਰ ਆਤਮਾ ਦੇ ਨਾਲ ਉਹ ਪਵਿੱਤਰ ਆਤਮਾ ਉਹਨੂੰ ਜੰਗਲ ਦੇ ਵਿੱਚ ਲੈ ਗਿਆ। ਕਿਸ ਦੇ ਵਿੱਚ ਲੈ ਗਿਆ? ਜੰਗਲ ਦੇ ਵਿੱਚ। ਇਹ ਕਿੱਥੇ ਲਿਖਿਆ ਹੈ? ਮੱਤੀ ਅਧਿਆਇ 4, ਉਹਦੀ 2 ਆਇਤ ਜਦੋਂ ਅਸੀਂ ਪੜ੍ਹਦੇ, ਇੱਥੇ ਲਿਖਿਆ ਹੈ, ਜੰਗਲ ਦੇ ਵਿੱਚ ਜਦੋਂ ਪਵਿੱਤਰ ਆਤਮਾ ਲੈ ਗਿਆ ਤਾਂ ਲਿਖਿਆ 40 ਦਿਨ ਤੱਕ ਉਹਦੀ ਪ੍ਰੀਖਿਆ ਚੱਲਦੀ ਰਹੀ। ਯੀਸ਼ੂ ਮਸੀਹ ਦੀ 40 ਦਿਨ ਤੱਕ ਉਹਦੀ ਪ੍ਰੀਖਿਆ ਚੱਲਦੀ ਰਹੀ ਔਰ ਜੰਗਲ ਦੇ ਵਿੱਚ ਉਹ ਰਿਹਾ।
ਜੰਗਲ ਦੇ ਵਿੱਚ ਰਿਹਾ। ਔਰ ਆਈਏ ਅਜ਼ੀਜ਼ੋ, ਅਸੀਂ ਪਰਮੇਸ਼ਵਰ ਦੇ ਵਚਨ ਚੋਂ ਜਾਣਾਂਗੇ ਔਰ ਪਰਮੇਸ਼ਵਰ ਦੇ ਵਚਨ ਨੂੰ ਪੜਾਂਗੇ। ਮੱਤੀ ਅਧਿਆਇ 3 ਉਹਦੀ 16 ਤੋਂ 17 ਆਇਤ ਅਸੀਂ ਜਾਣਾਂਗੇ। ਹਾਂ, ਪੜ੍ਹਨਾ।
ਜਦੋਂ ਯਿਸੂ ਬਪਤਿਸਮਾ ਲੈ ਚੁੱਕੇ ਤਾਂ ਉਹ ਤੁਰੰਤ ਹੀ ਪਾਣੀ ਵਿੱਚੋਂ ਬਾਹਰ ਆਏ। ਉਸ ਸਮੇਂ ਆਕਾਸ਼ ਉਹਨਾਂ ਦੇ ਲਈ ਖੁੱਲ੍ਹ ਗਿਆ ਅਤੇ ਉਹਨਾਂ ਨੇ ਪਰਮੇਸ਼ਵਰ ਦੀ ਆਤਮਾ ਨੂੰ ਕਬੂਤਰੀ ਦੇ ਰੂਪ ਵਿੱਚ ਦੇਖਿਆ।
ਹਾਲੇਲੂਇਆ। ਉਹਦੇ ਤੇ ਉਤਰਿਆ ਔਰ ਆਕਾਸ਼ੋਂ ਆਵਾਜ਼ ਆਈ, "ਇਹ ਮੇਰਾ ਪਿਆਰਾ ਪੁੱਤਰ ਹੈ, ਪਿਆਰਾ ਬੇਟਾ ਹੈ।" ਫਿਰ ਉਹਨੂੰ ਪਵਿੱਤਰ ਆਤਮਾ ਜੰਗਲ ਦੇ ਵਿੱਚ ਲੈ ਗਿਆ। ਔਰ ਕਿਸ ਤੋਂ ਪੜ੍ਹਦੇ ਹਾਂ? ਮੱਤੀ ਅਧਿਆਇ 4 ਉਹਦੀ 2 ਆਇਤ ਨੂੰ ਅਸੀਂ ਪੜਾਂਗੇ।
40 ਦਿਨ ਅਤੇ 40 ਰਾਤਾਂ ਵਰਤ ਰੱਖਣ ਦੇ ਪਿੱਛੋਂ ਉਹਨਾਂ ਨੂੰ ਭੁੱਖ ਲੱਗੀ। ਉਸ ਸਮੇਂ ਸ਼ੈਤਾਨ ਨੇ ਆ ਕੇ ਉਹਨਾਂ ਨੂੰ ਕਿਹਾ, ਜੇਕਰ ਤੂੰ ਪਰਮੇਸ਼ਵਰ ਦਾ ਪੁੱਤਰ ਹੈ ਤਾਂ ਇਹਨਾਂ ਪੱਥਰਾਂ ਨੂੰ ਆਖ ਕਿ ਇਹ ਰੋਟੀ ਬਣ ਜਾਣ।
ਹਾਲੇਲੂਇਆ।
ਹਾਲੇਲੂਇਆ।
40 ਦਿਨ ਤੱਕ ਪਰਮੇਸ਼ਵਰ ਔਰ ਪਵਿੱਤਰ ਆਤਮਾ, ਹਾਲੇਲੂਇਆ।
ਹਾਲੇਲੂਇਆ।
40 ਦਿਨ ਤੱਕ ਪਰਮੇਸ਼ਵਰ ਯੀਸ਼ੂ ਮਸੀਹ ਜੰਗਲ ਦੇ ਵਿੱਚ ਰਹੇ, ਉਹਦੀ ਪ੍ਰੀਖਿਆ ਹੁੰਦੀ ਰਹੀ। ਔਰ ਫਿਰ ਉਸ ਤੋਂ ਬਾਅਦ ਜਦੋਂ 40ਵਾਂ ਦਿਨ ਆਉਂਦਾ ਹੈ, ਫਿਰ ਉਹਦੀ ਪਰਖ ਹੁੰਦੀ ਹੈ ਔਰ ਸ਼ੈਤਾਨ ਉਹਨੂੰ ਪਰਖਦਾ ਹੈ। ਅਜ਼ੀਜ਼ੋ, ਆਈਏ ਅਸੀਂ ਕਿਤੇ ਹੋਰ ਦੇਖਾਂਗੇ, ਮਰਕੁਸ ਅਧਿਆਇ 1 ਉਹਦੀ 12 ਆਇਤ। ਇਹ 'ਚ ਤਾਂ ਅਸੀਂ ਜਾਣ ਲਿਆ ਕਿ ਪਰਮੇਸ਼ਵਰ ਦਾ ਆਤਮਾ। ਫਿਰ ਲਿਖਿਆ ਹੈ ਕਿ ਉਸ ਦਾ ਆਤਮਾ, ਪਰਮੇਸ਼ਵਰ ਦਾ ਆਤਮਾ ਉਹਨੂੰ 40 ਦਿਨ ਜੰਗਲ ਦੇ ਵਿੱਚ ਰੱਖਿਆ ਔਰ ਉਹਦੀ ਪ੍ਰੀਖਿਆ ਚੱਲਦੀ ਰਹੀ, ਯੀਸ਼ੂ ਮਸੀਹ ਦੀ ਪ੍ਰੀਖਿਆ ਚੱਲਦੀ ਰਹੀ। ਔਰ ਉਪਾਸ ਰੱਖਣ ਦੇ ਲਈ ਇੱਥੇ ਯੀਸ਼ੂ ਨੇ ਨਹੀਂ ਕਿਹਾ ਕਿ ਕਲੀਸਿਆ ਨੇ 40 ਦਿਨ ਉਪਾਸ ਰੱਖਣਾ ਹੈ ਜਾਂ ਇੱਕ ਪਾਸਟਰ ਨੇ ਉਪਾਸ ਰੱਖਣਾ ਹੈ। ਇੱਥੇ ਨਹੀਂ ਬੋਲਿਆ ਗਿਆ, ਇੱਥੇ ਨਹੀਂ ਲਿਖਿਆ ਗਿਆ। ਯੀਸ਼ੂ ਨੇ ਨਹੀਂ ਕਿਹਾ ਕਿ 40 ਦਿਨ ਤੁਸੀਂ ਉਪਾਸਿੰਗ ਦੇ ਵਿੱਚ, ਫਾਸਟਿੰਗ ਦੇ ਵਿੱਚ ਰਹਿਣਾ ਹੈ ਔਰ ਜਾਂ ਇਸ ਮਹੀਨੇ 40 ਰੋਜ਼ੇ ਸ਼ੁਰੂ ਹੋਣੇ ਨੇ। ਇਹ ਬਾਈਬਲ ਦੇ ਅੰਦਰ ਨਹੀਂ ਹੈ ਅਜ਼ੀਜ਼ੋ, ਅਸੀਂ ਇਸ ਨੂੰ ਜਾਣਨਾ ਹੈ। ਤਾਂ ਮਰਕੁਸ ਦੀ ਕਿਤਾਬ ਅਧਿਆਇ 1 ਉਹਦੀ 12 ਆਇਤ ਪੜਾਂਗੇ।
ਉਸ ਵੇਲੇ ਪਵਿੱਤਰ ਆਤਮਾ ਯੀਸ਼ੂ ਨੂੰ ਜੰਗਲ ਵਿੱਚ ਲੈ ਗਿਆ। ਉੱਥੇ ਉਹ 40 ਦਿਨ ਤੱਕ ਰਹੇ। ਸ਼ੈਤਾਨ ਉਹਨਾਂ ਨੂੰ ਭਰਮਾਉਂਦਾ ਰਿਹਾ।
ਹਾਲੇਲੂਇਆ। 40 ਦਿਨ ਤੱਕ ਰਹੇ। ਪਰਮੇਸ਼ਵਰ ਦਾ ਆਤਮਾ ਜੰਗਲ 'ਚ ਲੈ ਗਿਆ ਔਰ 40 ਦਿਨ ਤੱਕ ਕੌਣ ਰਿਹਾ? ਯਿਸੂ। ਔਰ ਸ਼ੈਤਾਨ ਉਹਨੂੰ ਪਰਖਦਾ ਰਿਹਾ, ਉਹਦੀ ਪ੍ਰੀਖਿਆ ਚੱਲ ਰਹੀ ਸੀ। ਪਰਮੇਸ਼ਵਰ ਦਾ ਆਤਮਾ ਉਹਨੂੰ ਜੰਗਲ 'ਚ ਲੈ ਗਿਆ ਤਿਆਰ ਹੋਣ ਦੇ ਲਈ, ਪਰਮੇਸ਼ਵਰ ਦੇ ਗਿਆਨ ਦੇ ਲਈ, ਔਰ ਉਹਦੀ ਪ੍ਰੀਖਿਆ ਚੱਲ ਰਹੀ ਸੀ।
ਆਈਏ ਅਸੀਂ ਲੂਕਾ ਅਧਿਆਇ 4 ਉਹਦੀ 1 ਤੋਂ 2 ਆਇਤ ਪੜ੍ਹਾਂਗੇ। ਫਿਰ ਕੀ ਹੋਇਆ? ਲੂਕਾ ਅਧਿਆਇ 4 ਉਹਦੀ 1 ਤੋਂ 2 ਆਇਤ। ਉਹ 'ਚ ਉਹਦੀ ਟਹਿਲ ਸੇਵਾ ਕੌਣ ਕਰਦੇ ਰਹੇ? ਆਕਾਸ਼ੋਂ ਸਵਰਗਦੂਤ। ਯੀਸ਼ੂ ਦੀ ਟਹਿਲ ਸੇਵਾ ਕਰਦੇ ਰਹੇ ਆਕਾਸ਼ ਤੋਂ ਸਵਰਗਦੂਤ। ਪੜ੍ਹਨਾ।
ਯੀਸ਼ੂ ਨੇ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਯਰਦਨ ਨਦੀ ਤੋਂ ਵਾਪਸ ਆਏ ਅਤੇ ਉਹਨਾਂ ਨੂੰ ਥਾਂ ਵਿੱਚ ਲੈ ਗਏ। ਉੱਥੇ ਸ਼ੈਤਾਨ ਨੇ ਉਹਨਾਂ ਨੂੰ 40 ਦਿਨ ਤੱਕ ਭਰਮਾਇਆ।
ਹਾਂ, ਹਾਲੇਲੂਇਆ। 40 ਦਿਨ ਤੱਕ ਭਰਮਾਇਆ। ਬੋਲ ਹਾਲੇਲੂਇਆ। ਅਜ਼ੀਜ਼ੋ, ਤਿੰਨ ਪੁਸਤਕਾਂ ਦੇ ਵਿੱਚ ਹੈ ਲੂਕਾ, ਤਿੰਨ ਪੁਸਤਕਾਂ, ਮੱਤੀ, ਮਰਕੁਸ, ਲੂਕਾ, ਤਿੰਨ ਪੁਸਤਕਾਂ ਦੇ ਵਿੱਚ ਪਰਮੇਸ਼ਵਰ ਯੀਸ਼ੂ ਮਸੀਹ ਦੇ ਆਤਮਾ ਦੇ ਦੁਆਰਾ ਜਦੋਂ ਜੰਗਲ 'ਚ ਗਏ ਤਾਂ ਉਹਨੂੰ 40 ਦਿਨ ਦੇ ਤੱਕ ਪਰਖਿਆ ਗਿਆ। ਸ਼ੈਤਾਨ ਉਹਦੀ ਪਰਖ ਕਰਦਾ ਰਿਹਾ 40 ਦਿਨ ਤੱਕ। ਉਸਨੇ ਕੁਝ ਨਹੀਂ ਖਾਇਆ, ਉਸਨੇ ਕੁਝ ਨਹੀਂ ਖਾਇਆ, ਉਸਨੇ ਨਾ ਪੀਤਾ ਨਾ ਖਾਇਆ, ਪਰ ਉਹਦੀ ਟਹਿਲ ਸੇਵਾ ਕੌਣ ਕਰਦੇ ਰਹੇ? ਸਵਰਗਦੂਤ। ਉਹਨੂੰ 40 ਦਿਨ ਭੁੱਖ ਹੀ ਨਹੀਂ ਲੱਗੀ, 40 ਦਿਨ ਉਹਨੂੰ ਪਿਆਸ ਹੀ ਨਹੀਂ ਲੱਗੀ ਯੀਸ਼ੂ ਮਸੀਹ ਨੂੰ। ਅਸੀਂ ਇਨਸਾਨ ਹਾਂ, ਜੇ ਅਸੀਂ 40 ਦਿਨ ਫਾਸਟਿੰਗ ਹੋਵਾਂਗੇ ਤੇ ਮਰ ਜਾਵਾਂਗੇ। 40 ਦਿਨ ਦੇ ਵਿੱਚ ਅਸੀਂ ਫਾਸਟਿੰਗ ਰੱਖਾਂਗੇ ਤੇ ਮਰ ਜਾਵਾਂਗੇ। ਸਾਨੂੰ ਸਮਝਣਾ ਪਏਗਾ ਪਰਮੇਸ਼ਵਰ ਦੇ ਕਲਾਮ ਨੂੰ। ਅਜ਼ੀਜ਼ੋ, ਇਸ ਵੀਡੀਓ ਨੂੰ ਜੋ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰਨਾ ਤਾਂ ਕਿ ਦੂਸਰਿਆਂ ਦੀਆਂ ਵੀ ਅੰਧੀਆਂ ਅੱਖਾਂ ਖੁੱਲ ਜਾਣ। ਪਰਮੇਸ਼ਵਰ ਦੇ ਕਲਾਮ 'ਚ ਲਿਖਿਆ ਹੈ, ਉਹਦੀ ਟਹਿਲ ਸੇਵਾ ਕੌਣ ਕਰਦੇ ਰਹੇ? ਫਰਿਸ਼ਤੇ। ਔਰ ਉਹਨੂੰ 40 ਦਿਨ ਤੱਕ ਯੀਸ਼ੂ ਨੂੰ ਭੁੱਖ ਨਹੀਂ ਲੱਗੀ। ਜੋ 40 ਦਿਨ ਹੋਏ, ਉਦੋਂ ਉਹਨੂੰ ਭੁੱਖ ਲੱਗੀ ਔਰ ਉਸੇ ਟਾਈਮ ਸ਼ੈਤਾਨ ਫਿਰ ਪਰਖ ਕਰਨ ਆ ਗਿਆ। 40 ਦਿਨ ਤੱਕ ਪਰਮੇਸ਼ਵਰ ਯੀਸ਼ੂ ਮਸੀਹ ਜੰਗਲ 'ਚ ਰਹੇ, ਬਿਆਬਾਨ 'ਚ ਰਹੇ, ਜਾਨਵਰਾਂ ਦੇ ਨਾਲ ਰਹੇ, ਯੀਸ਼ੂ ਮਸੀਹ ਜੰਗਲ 'ਚ ਰਹੇ। ਤਾਂ ਅਜ਼ੀਜ਼ੋ, ਪਰਖ ਚੱਲਦੀ ਰਹੀ ਪਰਮੇਸ਼ਵਰ ਯੀਸ਼ੂ ਮਸੀਹ ਦੀ। ਖੁਦਾਵੰਦ ਨੇ ਪਵਿੱਤਰ ਆਤਮਾ ਦੇ ਦੁਆਰਾ ਉਸ ਨੂੰ ਜੰਗਲ 'ਚ ਲੈ ਗਿਆ। ਉੱਥੇ ਉਹਦੀ ਪ੍ਰੀਖਿਆ ਚੱਲਦੀ ਰਹੀ 40 ਦਿਨ ਤੱਕ, ਟ੍ਰੇਨਿੰਗ ਚੱਲਦੀ ਰਹੀ, ਤਿਆਰ ਹੁੰਦੇ ਰਹੇ ਯੀਸ਼ੂ ਮਸੀਹ, ਕਿਉਂਕਿ ਉਹ ਇਨਸਾਨ ਵੀ ਸੀ, ਪਰਮੇਸ਼ਵਰ ਵੀ ਸੀ। ਇਨਸਾਨ ਨੂੰ ਭੁੱਖ ਲੱਗਦੀ ਹੈ, ਤਾਂ ਇਸੇ ਲਈ ਜਦੋਂ 40 ਦਿਨ ਬੀਤ ਗਏ, 40ਵੇਂ ਦਿਨ ਯੀਸ਼ੂ ਮਸੀਹ ਨੂੰ ਭੁੱਖ ਲੱਗੀ। ਫਿਰ ਸ਼ੈਤਾਨ ਆਇਆ। ਉਹ ਸ਼ੈਤਾਨ ਨੇ ਕਿਹਾ, ਜੇ ਤੂੰ ਪਰਮੇਸ਼ਵਰ ਦਾ ਪੁੱਤਰ ਹੈ ਤੇ ਇਹਨਾਂ ਪੱਥਰਾਂ ਨੂੰ ਕਹਿ ਰੋਟੀ ਬਣ ਜਾ। ਪਰ ਯੀਸ਼ੂ ਨੇ ਕਿਹਾ, ਕੇਵਲ ਇਨਸਾਨ, ਮਨੁੱਖ ਪਰਮੇਸ਼ਵਰ ਦੇ ਵਚਨ ਨਾਲ ਜਿਉਂਦਾ ਰਹੇਗਾ, ਬਲਕਿ ਰੋਟੀ ਨਾਲ ਨਹੀਂ। ਜ਼ਰੂਰੀ ਨਹੀਂ। ਬੋਲ ਹਾਲੇਲੂਇਆ।
ਹਾਲੇਲੂਇਆ।
ਪਰ ਸਾਨੂੰ ਜ਼ਰੂਰੀ ਹੈ, ਸਾਡੇ ਸਰੀਰ ਦੇ ਭੋਜਨ ਉਹ ਹੈ, ਜ਼ਰੂਰੀ ਹੈ। 40 ਦਿਨ ਫਾਸਟਿੰਗ, ਇਹ ਬਾਈਬਲ ਦੇ ਵਿੱਚ ਨਹੀਂ ਲਿਖਿਆ ਤੁਸੀਂ 40 ਦਿਨ ਫਾਸਟਿੰਗ ਕਰਨਾ ਹੈ। ਯੀਸ਼ੂ ਨੇ ਨਹੀਂ ਕਿਹਾ ਤੂੰ 40 ਦਿਨ ਫਾਸਟਿੰਗ ਕਰਨਾ ਹੈ। ਇਹ ਚਾਰ ਕਿਤਾਬਾਂ ਦੇ ਵਿੱਚ, ਤਿੰਨ ਕਿਤਾਬਾਂ ਦੇ ਵਿੱਚ ਨਹੀਂ ਮਿਲਿਆ ਕਿ ਯੀਸ਼ੂ ਨੇ ਕਿਹਾ ਹੋਵੇ ਤੂੰ 40 ਦਿਨ ਫਾਸਟਿੰਗ ਕਰਨਾ ਹੈ, ਵਿਸ਼ਵਾਸੀ ਤੂੰ ਫਾਸਟਿੰਗ ਕਰਨਾ ਹੈ, ਪਾਸਟਰ ਤੂੰ ਫਾਸਟਿੰਗ ਕਰਨਾ ਹੈ। ਤਾਂ ਫਾਸਟਿੰਗ ਦੀ ਗੱਲ ਲਿਖੀ ਕਿੱਥੇ ਹੈ? ਫਾਸਟਿੰਗ ਦੀ ਗੱਲ ਲਿਖੀ ਹੈ ਅਜ਼ੀਜ਼ੋ, ਮੱਤੀ ਅਧਿਆਇ 6 ਉਹਦੀ 16 ਆਇਤ ਔਰ 17 ਔਰ 18 ਚ, ਜਿੱਥੇ ਲਿਖਿਆ ਹੈ ਤੂੰ ਪਰਮੇਸ਼ਵਰ ਦੇ ਲਈ ਉਪਾਸ ਰੱਖਣਾ ਹੈ। ਔਰ ਉਸ ਸਮੇਂ ਜਦੋਂ ਉਪਾਸ ਰੱਖੇ ਜਾਂਦੇ ਸੀ, ਉਹ ਉਪਾਸ ਰੱਖੇ ਜਾਂਦੇ ਸੀ ਦੁੱਖ ਨੂੰ ਜ਼ਾਹਿਰ ਕਰਨ ਦੇ ਲਈ, ਦੁੱਖ ਦੇ ਵਿੱਚ ਰੱਖੇ ਜਾਂਦੇ ਸੀ, ਦੁੱਖ ਦੇ ਵਿੱਚ ਰੱਖੇ ਜਾਂਦੇ ਸੀ। ਬੋਲ ਹਾਲੇਲੂਇਆ। ਤੇ ਜੇਕਰ ਤੁਸੀਂ ਕਹੋ ਕਿ ਅਸੀਂ ਪਾਪੀ ਸੀ ਤਦ ਰੱਖੇ ਜਾਂਦੇ ਸੀ, ਤੇ ਯੀਸ਼ੂ ਮਸੀਹ ਦਾ ਕਲਾਮ ਸਾਨੂੰ ਦੱਸਦਾ ਹੈ ਕਿ ਜਿਹਨੇ ਉਸ ਤੇ ਵਿਸ਼ਵਾਸ ਕੀਤਾ, ਉਹਦੇ ਪਾਪ ਵੀ ਖਿਮਾ ਹੋ ਜਾਂਦੇ ਨੇ। ਫਿਰ ਅਸੀਂ ਸੋਚਣਾ ਕਿ ਅੱਜ ਫਾਸਟਿੰਗ ਰੱਖਣਾ ਜਾਂ ਨਹੀਂ ਰੱਖਣਾ। ਮੈਂ ਉਸ ਤੇ ਨਹੀਂ ਹੈ ਕਿ ਤੁਸੀਂ ਫਾਸਟਿੰਗ ਰੱਖਣਾ ਜਾਂ ਨਹੀਂ ਰੱਖਣਾ ਹੈ, ਪਰ ਮੈਂ ਦੱਸਦਾ ਪਿਆ 40 ਫਾਸਟਿੰਗ ਬਾਈਬਲ ਦੇ ਅੰਦਰ ਪਰਮੇਸ਼ਵਰ ਨੇ ਨਹੀਂ ਕਿਹਾ ਕਿ ਇਨਸਾਨ ਨੇ ਰੱਖਣੇ ਨੇ, ਨਾ ਵਿਸ਼ਵਾਸੀ ਨੇ ਰੱਖਣੇ ਨੇ। ਉਸਨੇ ਕਿਹਾ ਉਪਾਸ ਰੱਖਣਾ ਹੈ, ਉਪਾਸ, 40 ਫਾਸਟਿੰਗ। ਕ੍ਰਿਸਚਨ ਦੇ ਵਿੱਚ ਇੱਕ ਫੈਸ਼ਨ ਬਣ ਗਿਆ 40 ਫਾਸਟਿੰਗ ਦਾ, ਟ੍ਰੈਂਡ ਬਣ ਗਿਆ ਇੱਕ 40 ਫਾਸਟਿੰਗ ਦਾ। ਇਸ ਮਹੀਨੇ ਅਸੀਂ 40 ਫਾਸਟਿੰਗ ਰੱਖਣੇ ਆ, ਇਸ ਮਹੀਨੇ ਅਸੀਂ 40 ਫਾਸਟਿੰਗ ਵਾਲਾ ਮਹੀਨਾ ਹੈ। ਔਰ ਇਹ ਫਾਸਟਿੰਗ ਦੇ ਵਿੱਚ ਕੀ ਕਰਦੇ ਨੇ? 40 ਫਾਸਟਿੰਗ ਦੇ ਵਿੱਚ ਜਿਹੜੇ ਪ੍ਰਭੂ ਦੇ ਲੋਕ ਨੇ, ਜਿਹੜੇ ਅੱਜ ਵੀ ਨਸ਼ੇ ਦੇ ਵਿੱਚ ਨੇ, ਨਸ਼ਿਆਂ ਦੇ ਵਿੱਚ ਨੇ, ਸ਼ਰਾਬ ਪੀਂਦੇ ਨੇ, ਨਸ਼ੇ ਕਰਦੇ ਨੇ, ਉਹ ਜਦੋਂ ਰੋਜ਼ੇ ਚੱਲਦੇ ਨੇ, ਓਨਾ ਟਾਈਮ ਉਹ ਨਸ਼ੇ ਛੱਡ ਦਿੰਦੇ ਨੇ, ਓਨਾ ਟਾਈਮ ਉਹ ਸ਼ਰਾਬ ਛੱਡ ਦਿੰਦੇ ਨੇ, ਕਹਿੰਦੇ 40 ਫਾਸਟਿੰਗ ਦੇ ਵਿੱਚ। ਉਸ ਤੋਂ ਬਾਅਦ ਫਿਰ ਉਹੀ ਪਾਪ। ਇਹ ਸਫਲਤਾ ਨਹੀਂ ਹੈ, ਇਹ ਪਰਮੇਸ਼ਵਰ ਦਾ ਕਲਾਮ ਨਹੀਂ ਕਹਿੰਦਾ। ਫਾਸਟਿੰਗ ਦੇ ਵਿੱਚ ਆਤਮਿਕ ਬਣਨਾ ਹੈ, ਅਸੀਂ ਮਜ਼ਬੂਤੀ ਲਿਆਉਣੀ ਹੈ। ਅਜ਼ੀਜ਼ੋ, ਪਰਮੇਸ਼ਵਰ ਦਾ ਕਲਾਮ ਸਾਫ਼ ਹੈ। 40 ਫਾਸਟਿੰਗ ਦੇ ਵਿੱਚ ਆਹ ਕੰਮ ਨਹੀਂ ਅਸੀਂ ਕਰਨਾ, ਆਹ ਕੰਮ ਨਹੀਂ ਅਸੀਂ ਕਰਨਾ। ਇਹ ਯੀਸ਼ੂ ਨੇ ਨਹੀਂ ਕਿਹਾ, ਇਹ ਪਰ ਬਾਈਬਲ ਵੀ ਨਹੀਂ ਕਹਿੰਦੀ। ਇਸ ਬਾਈਬਲ ਨੂੰ ਪੜ੍ਹਨਾ ਹੈ, ਇਸ ਪਰਮੇਸ਼ਵਰ ਦੇ ਕਲਾਮ ਨੂੰ ਪੜ੍ਹਨਾ ਹੈ, ਤਾਂ ਜਾਣਨਾ ਹੈ ਅਜ਼ੀਜ਼ੋ ਅਸੀਂ ਪਰਮੇਸ਼ਵਰ ਦੇ ਕਲਾਮ ਨੂੰ। ਤਾਂ ਜੰਗਲ 'ਚ ਆਤਮਾ ਲੈ ਕੇ ਪਰਮੇਸ਼ਵਰ ਦੀ ਪ੍ਰੀਖਿਆ ਚੱਲ ਰਹੀ ਸੀ। ਯੀਸ਼ੂ ਮਸੀਹ ਦੀ ਕੀ ਚੱਲਦੀ? ਪ੍ਰੀਖਿਆ ਚੱਲ ਰਹੀ ਸੀ। ਸ਼ੈਤਾਨ ਉਹਨੂੰ ਪਰਖ ਰਿਹਾ ਸੀ, 40 ਦਿਨ ਤੱਕ ਪਰਖ ਰਿਹਾ ਸੀ। ਅੱਜ ਅਸੀਂ ਜਦੋਂ ਫਾਸਟਿੰਗ ਚੱਲਦੇ ਹਾਂ, ਕੁਝ ਸਮੇਂ ਦੇ ਲਈ ਅਸੀਂ ਨਸ਼ੇ ਨੂੰ ਤਿਆਗ ਦਿੰਦੇ ਹਾਂ, ਕੁਝ ਸਮੇਂ ਦੇ ਲਈ ਅਸੀਂ ਕਹਿ ਦਿੰਦੇ ਹਾਂ ਸ਼ਰਾਬ ਨਹੀਂ ਪੀਣੀ, ਫਿਰ ਅਸੀਂ ਬਾਬਿਆਂ ਨਾਲੋਂ ਘੱਟ ਕੀ ਹੈ? ਬਾਈਬਲ ਦੇ ਮੁਤਾਬਿਕ ਅਸੀਂ ਘੱਟ ਨਹੀਂ ਹੈ। ਬੋਲ ਹਾਲੇਲੂਇਆ। ਔਰ ਬਾਈਬਲ ਨਹੀਂ ਕਹਿੰਦੀ। ਬੋਲ ਹਾਲੇਲੂਇਆ। ਮਾਫ ਕਰਨਾ ਅਜ਼ੀਜ਼ੋ, ਬਾਈਬਲ ਨਹੀਂ ਕਹਿੰਦੀ। ਬੋਲ ਹਾਲੇਲੂਇਆ। ਬਾਈਬਲ ਨਹੀਂ ਕਹਿੰਦੀ ਕਿ ਤੂੰ ਗਲਤ ਕੰਮ ਕਰ। ਬਾਈਬਲ ਨਹੀਂ ਕਹਿੰਦੀ ਤੂੰ ਨਸ਼ਾ ਕਰ। ਬਾਈਬਲ ਨਹੀਂ ਕਹਿੰਦੀ ਤੂੰ ਫਾਸਟਿੰਗ ਓਨਾ ਟਾਈਮ ਕਰ ਜਿੰਨ ਚਿਰ ਫਾਸਟਿੰਗ ਚੱਲਦੇ ਨੇ, ਮਹੀਨਾ ਫਾਸਟਿੰਗ ਚੱਲਦੇ ਨੇ ਤੇ ਤੂੰ ਮਹੀਨਾ ਸ਼ਰਾਬ ਨਹੀਂ ਪੀਣੀ। ਬਾਈਬਲ ਨਹੀਂ ਕਹਿੰਦੀ। ਇਹ ਸਾਡੀ ਆਪਣੀ ਯੋਜਨਾ ਹੈ। ਬੋਲ ਹਾਲੇਲੂਇਆ। ਸਾਡੀ ਆਪਣੀ ਪ੍ਰਯਾਸ ਹੈ ਜਿਸ ਨੂੰ ਅਸੀਂ ਸਮਝਦੇ ਨਹੀਂ ਹੈ। ਬੋਲ ਹਾਲੇਲੂਇਆ। ਬਾਈਬਲ ਨਹੀਂ ਕਹਿੰਦੀ। ਇਸ ਬਾਈਬਲ ਚ ਪੜੋ, ਪਰਮੇਸ਼ਵਰ ਯੀਸ਼ੂ ਮਸੀਹ ਨੇ ਨਹੀਂ ਕਿਹਾ ਕਿ ਤੂੰ 40 ਫਾਸਟਿੰਗ ਰੱਖਣੇ ਨੇ, ਵਿਸ਼ਵਾਸੀ ਤੂੰ ਰੱਖਣੇ ਨੇ, ਪਾਸਟਰ ਤੂੰ ਰੱਖਣੇ ਨੇ। ਇਹ ਨਹੀਂ ਕਿਹਾ ਯੀਸ਼ੂ ਨੇ। ਯੀਸ਼ੂ ਦੀ 40 ਦਿਨ ਪ੍ਰੀਖਿਆ ਚੱਲਦੀ ਰਹੀ। 40 ਦਿਨ ਤੱਕ ਉਹ ਭੁੱਖੇ ਰਹੇ। 40 ਦਿਨ ਤੱਕ ਉਹ ਭੁੱਖੇ ਰਹੇ ਅਜ਼ੀਜ਼ੋ। ਔਰ ਮੈਂ ਫਿਰ ਦੱਸ ਦੇਣਾ, ਮਰਕੁਸ ਔਰ ਲੂਕਾ, ਮੱਤੀ, ਇਹਨਾਂ ਤਿੰਨਾਂ ਕਿਤਾਬਾਂ ਦੇ ਅੰਦਰ ਯੀਸ਼ੂ ਮਸੀਹ ਨੇ ਨਹੀਂ ਕਿਹਾ ਕਿ 40 ਫਾਸਟਿੰਗ ਵਿਸ਼ਵਾਸੀ ਨੇ ਰੱਖਣੇ ਨੇ, ਕਲੀਸਿਆ ਨੇ ਰੱਖਣੇ ਨੇ ਜਾਂ ਪਾਸਟਰ ਨੇ ਰੱਖਣੇ ਨੇ। ਨਹੀਂ ਕਿਹਾ ਜੀ। ਮੱਤੀ ਅਧਿਆਇ ਅਸੀਂ 6 ਉਹਦੀ 16 ਆਇਤ ਪੜ੍ਹਦੇ ਹਾਂ, ਪੜ੍ਹਨਾ।
ਫਿਰ ਜਦੋਂ ਤੁਸੀਂ ਵਰਤ ਰੱਖੋ,
ਹਾਂ, ਫਿਰ ਜਦੋਂ ਤੁਸੀਂ ਵਰਤ ਰੱਖੋ, ਤਾਂ ਘਮੰਡੀਆਂ ਵਾਂਗ ਨਾ ਰੱਖ।
ਤਾਂ ਪਖੰਡੀਆਂ ਵਾਂਗ ਕਿਉਂਕਿ ਉਹ ਆਪਣੇ ਮੂੰਹ ਇਸ ਲਈ ਵਿਗਾੜ ਲੈਂਦੇ ਹਨ ਕਿ ਉਹ ਲੋਕਾਂ ਨੂੰ ਦਿਖਾਉਣ ਕਿ ਉਹਨਾਂ ਨੇ ਵਰਤ ਰੱਖਿਆ ਹੋਇਆ ਹੈ।
ਹਾਲੇਲੂਇਆ। ਕਹਿੰਦਾ ਜਦ ਤੂੰ ਵਰਤ ਰੱਖੇ, ਉਪਾਸ ਰੱਖੇ, ਤਾਂ ਘਮੰਡੀਆਂ ਦੀ ਤਰ੍ਹਾਂ ਨਾ ਰੱਖ, ਪਖੰਡੀਆਂ ਦੇ ਤਰ੍ਹਾਂ ਨਾ ਰੱਖ, ਕਿ ਆਪਣਾ ਮੂੰਹ ਵਿਗਾੜ ਲੈਂਦੇ ਨੇ ਔਰ ਦਿਖਾਉਂਦੇ ਨੇ ਕਿ ਅਸੀਂ ਕੀ ਰੱਖਿਆ ਹੈ, ਉਪਾਸ ਰੱਖਿਆ ਹੈ, ਵਰਤ ਰੱਖਿਆ ਹੈ। ਇਸ ਤਰ੍ਹਾਂ ਨਾ ਰੱਖ। ਹਾਂ, ਅੱਗੇ ਪੜ੍ਹਾਂਗੇ।
ਯਾਦ ਰੱਖੋ, ਉਹ ਆਪਣਾ ਫਲ ਪਹਿਲਾਂ ਹੀ ਪਾ ਚੁੱਕੇ ਹਨ।
ਹਾਂ, ਯਾਦ ਰੱਖੋ, ਆਪਣਾ ਫਲ ਪਹਿਲਾਂ ਹੀ ਪ੍ਰਤੀਫਲ ਪਾ ਚੁੱਕੇ ਨੇ। ਅੱਗੇ ਪੜ੍ਹਾਂਗੇ।
ਸੋ ਜਦੋਂ ਤੂੰ ਵਰਤ ਰੱਖੇ, ਤਾਂ ਆਪਣੇ ਵਾਲਾਂ ਨੂੰ ਤੇਲ ਲਾ ਅਤੇ ਮੂੰਹ ਧੋ, ਤਾਂ ਜੋ ਲੋਕ ਇਹ ਜਾਣ ਕਿ ਤੂੰ ਵਰਤ ਰੱਖਿਆ ਹੈ। ਇਹ ਕੇਵਲ ਤੇਰਾ ਪਿਤਾ ਹੀ ਜੋ ਗੁਪਤ ਵਿੱਚ ਹੈ ਜਾਣੇ, ਤੇਰੇ ਜੋ ਗੁਪਤ ਕੰਮਾਂ ਦੇਖਦਾ ਹੈ, ਉਹ ਤੈਨੂੰ ਇਸ ਦਾ ਫਲ ਦੇਵੇਗਾ।
ਹਾਲੇਲੂਇਆ। ਕਹਿੰਦਾ ਤੂੰ ਵਰਤ ਰੱਖੇ, ਉੱਠ, ਕਹਿੰਦਾ ਮੂੰਹ ਧੋ, ਸਿਰ ਨੂੰ ਤੇਲ ਲਾ, ਤੇ ਇਸ ਤਰ੍ਹਾਂ ਨਾ ਵਰਤ ਰੱਖ ਕਿ ਲੋਕ ਜਾਣਨ। ਕਹਿੰਦਾ ਇਸ ਤਰ੍ਹਾਂ ਵਰਤ ਰੱਖ ਤੇ ਕਿ ਤੇਰਾ ਪਰਮੇਸ਼ਵਰ ਤੈਨੂੰ ਜਾਣਦਾ ਹੈ ਗੁਪਤ ਦੇ ਵਿੱਚ। ਇਸ ਤਰੀਕੇ ਨਾਲ ਵਰਤ ਰੱਖਣਾ ਹੈ, ਇਸ ਤਰੀਕੇ ਨਾਲ ਰੋਜ਼ਾ ਰੱਖਣਾ ਹੈ। 40 ਫਾਸਟਿੰਗ ਦਾ ਬਾਈਬਲ ਦੇ ਅੰਦਰ ਨਹੀਂ ਹੈ। 40 ਫਾਸਟਿੰਗ ਕਲੀਸਿਆ ਨੇ ਰੱਖਣੇ ਹੈ, ਬਾਈਬਲ ਅੰਦਰ ਨਹੀਂ ਹੈ। ਇੱਕ ਵਾਰ ਸ਼ਾਸਤਰੀ ਫਰਿਸ਼ਤੇ ਨੇ ਯੀਸ਼ੂ ਮਸੀਹ ਨੂੰ ਕਿਹਾ, ਯੂਹੰਨਾ ਦੇ ਚੇਲੇ ਤਾਂ ਫਾਸਟਿੰਗ ਰੱਖਦੇ ਨੇ, ਵਰਤ ਰੱਖਦੇ ਨੇ, ਤੇਰੇ ਚੇਲੇ ਕਿਉਂ ਨਹੀਂ ਰੱਖਦੇ? ਤਾਂ ਯੀਸ਼ੂ ਨੇ ਕਿਹਾ, ਜਦ ਤੱਕ ਦੂਲ੍ਹਾ ਨਾ ਲਏ, ਤਦ ਤੱਕ ਇਹਨਾਂ ਨੂੰ ਵਰਤ ਰੱਖਣ ਦੀ, ਫਾਸਟਿੰਗ ਰੱਖਣ ਦੀ ਲੋੜ ਨਹੀਂ ਹੈ। ਜਦੋਂ ਦੂਲ੍ਹਾ ਨਹੀਂ ਹੋਵੇਗਾ, ਤਦ ਇਹ ਰੱਖਣਗੇ। ਤਾਂ ਅਜ਼ੀਜ਼ੋ, ਸਮਝਣਾ ਹੈ ਕਿ ਪਰਮੇਸ਼ਵਰ ਸਾਨੂੰ ਕੀ ਕਹਿਣਾ ਚਾਹੁੰਦਾ ਹੈ। ਸਮਝ ਆਈ? ਯੀਸ਼ੂ ਮਸੀਹ ਨੇ ਉੱਥੇ ਵੀ 40 ਫਾਸਟਿੰਗ ਨਹੀਂ ਕਿਹਾ। ਉੱਥੇ ਵੀ ਯੀਸ਼ੂ ਨੇ ਕਿਹਾ ਨਹੀਂ ਕਿ ਤੂੰ 40 ਫਾਸਟਿੰਗ ਰੱਖਣੇ ਨੇ ਜਾਂ 40 ਰੋਜ਼ੇ ਰੱਖਣੇ ਨੇ, 40 ਵਰਤ ਰੱਖਣੇ ਨੇ। ਤਾਂ ਕਲੀਸਿਆ, ਸਮਝੋ, ਮੂਰਖ ਨਾ ਬਣੋ, ਵਚਨ ਨੂੰ ਸਮਝੋ, ਪਰਮੇਸ਼ਵਰ ਦੇ ਕਲਾਮ ਨੂੰ ਸਮਝੋ। ਸਾਹਮਣੇ ਵਾਲਾ ਕੀ ਬੋਲ ਰਿਹਾ ਹੈ, ਇਸ ਕਲਾਮ ਚੋਂ ਪੜ੍ਹੋ, ਇਹਨੂੰ ਜਾਂਚੋ, ਪਰਮੇਸ਼ਵਰ ਦਾ ਕਲਾਮ ਕੀ ਕਹਿ ਰਿਹਾ ਹੈ, ਸਮਝੋ ਇਸ ਗੱਲ ਨੂੰ। ਅਜ਼ੀਜ਼ੋ, ਅੱਜ ਦੇ ਵਚਨ ਦੇ ਦੁਆਰਾ ਉਮੀਦ ਕਰਦਾ ਹਾਂ ਕਿ ਤੁਸੀਂ ਬਹੁਤ ਕੁਝ ਸਿੱਖਿਆ ਹੋਏਗਾ, ਬਹੁਤ ਕੁਝ ਜਾਣਿਆ ਹੋਏਗਾ ਫਾਸਟਿੰਗ ਦੇ ਦੁਆਰਾ, ਔਰ ਫਾਸਟਿੰਗ ਕਿਸ ਤਰ੍ਹਾਂ ਰੱਖਣਾ ਹੈ ਇਸ ਦੇ ਦੁਆਰਾ, ਔਰ 40 ਫਾਸਟਿੰਗ ਨਹੀਂ ਹੈ, ਔਰ ਯੀਸ਼ੂ ਨੇ ਨਹੀਂ ਕਿਹਾ। ਬਾਈਬਲ ਅੰਦਰ 40 ਫਾਸਟਿੰਗ ਯੀਸ਼ੂ ਨੇ ਨਹੀਂ ਕਿਹਾ ਰੱਖਣਾ। ਯੀਸ਼ੂ 40 ਦਿਨ ਤੱਕ ਜੰਗਲ 'ਚ ਰਿਹਾ, ਉਹਦੀ ਪ੍ਰੀਖਿਆ ਹੁੰਦੀ ਰਹੀ। ਇਹ ਗੱਲ ਯਾਦ ਰੱਖਣਾ, ਪ੍ਰੀਖਿਆ ਹੁੰਦੀ ਰਹੀ। 40ਵੇਂ ਦਿਨ ਬਾਅਦ ਉਹਨੂੰ ਭੁੱਖ ਲੱਗੀ। ਇਹ ਗੱਲ ਯਾਦ ਰੱਖਣਾ। ਤਾਂ ਇਸ ਲਈ ਯੀਸ਼ੂ ਨਹੀਂ ਕਹਿੰਦਾ ਕਿ ਤੁਸੀਂ 40 ਫਾਸਟਿੰਗ ਰੱਖੋ। ਹਾਂ, ਫਾਸਟਿੰਗ ਰੱਖਣਾ ਹੈ, ਕਿਹੜੇ ਮਰਜ਼ੀ ਦਿਨ 'ਚ ਰੱਖ ਸਕਦੇ ਹੋ। ਦਿਨ ਹੀ ਸਿਰਫ ਪਰਮੇਸ਼ਵਰ ਦਾ ਹੈ। ਕਈ ਦਿਨ ਚੁਣਦੇ ਨੇ, ਮੈਂ ਵੀਰਵਾਰ ਰੱਖਾਂ, ਮੈਂ ਸ਼ੁੱਕਰਵਾਰ ਰੱਖਣਾ। ਕਈ ਕਹਿੰਦੇ ਸ਼ੁੱਕਰਵਾਰ ਹੀ ਸ਼ੁਭ ਹੈ, ਬਾਕੀ ਦਿਨਾਂ ਨੂੰ ਤੂੰ ਮਾੜਾ ਕਹਿ ਰਿਹਾ ਹੈ, ਕਿਉਂਕਿ ਬਣਾਏ ਕਿਸ ਦੇ ਨੇ? ਪਰਮੇਸ਼ਵਰ ਦੇ। ਤੇ ਫਿਰ ਤੂੰ ਪਰਮੇਸ਼ਵਰ ਨੂੰ ਮਾੜਾ ਕਹਿ ਰਿਹਾ ਹੈ। ਮੱਤੀ ਦੇ ਉਤਪਤੀ ਦੀ ਕਿਤਾਬ 'ਚ ਲਿਖਿਆ, ਇਨਸਾਨ ਉਹਦੇ ਸਰੂਪ ਦੇ ਦੁਆਰਾ ਬਣਾਇਆ ਗਿਆ। ਤੇ ਜੇਕਰ ਤੂੰ ਇਨਸਾਨ ਨੂੰ ਵੀ ਮਾੜਾ ਕਹਿਣਾ, ਤੇ ਫਿਰ ਪਰਮੇਸ਼ਵਰ ਨੂੰ ਵੀ ਮਾੜਾ ਕਹਿਣਾ, ਬਣਾਈ ਹੋਈ ਚੀਜ਼ ਨੂੰ ਤੂੰ ਉਹਨੂੰ ਮਾੜਾ ਕਹਿਣਾ। ਤਾਂ ਇਸ ਗੱਲ ਨੂੰ ਸਮਝਣਾ ਹੈ ਅਸੀਂ। ਪਰਮੇਸ਼ਵਰ ਦਾ ਕਲਾਮ ਸਾਨੂੰ ਆਜ਼ਾਦੀ ਦਿੰਦਾ ਹੈ, ਗੁਲਾਮੀ ਨਹੀਂ। ਔਰ ਗੁਲਾਮੀ ਕਦੋਂ ਹੀ? ਜਦੋਂ ਅਸੀਂ ਪਰਮੇਸ਼ਵਰ 'ਚ ਨਹੀਂ ਸੀ, ਉਦੋਂ ਗੁਲਾਮੀ ਸੀ। ਹੁਣ ਅਸੀਂ ਆਜ਼ਾਦ ਹਾਂ, ਅਸੀਂ ਅਨੁਗ੍ਰਹਿ ਦੇ ਥੱਲੇ ਹਾਂ ਔਰ ਪਰਮੇਸ਼ਵਰ ਦੇ ਲੋਕ ਹਾਂ। ਕਿਸੇ ਈਸਾਈ ਦੇ ਨਹੀਂ, ਕਿਸੇ ਕ੍ਰਿਸਚਨ ਦੇ ਨਹੀਂ, ਅਸੀਂ ਯੀਸ਼ੂ ਮਸੀਹ ਦੇ ਲੋਕ ਹਾਂ। ਤਾਂ ਖੁਦਾ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ। ਜੈ ਮਸੀਹ ਕੀ।